ਹੈਲੋ, ਮੈਂ Taj_boutique Dhanaula. ਅੱਜ ਤੁਹਾਨੂੰ ਦੱਸਾਂਗੇ ਅਸੀਂ ਕਿ ਸਾੜੀ ਵਿੱਚ ਫਿਕਸ ਵਲ ਕਿਵੇਂ ਪਾਏ ਜਾਂਦੇ ਹਨ। ਇਹ ਸਾਡੇ ਕੋਲੇ ਸਾੜੀ ਹੈ ਜੋਰਜੱਟ ਦੀ, ਇਹਦੇ 'ਤੇ ਵਰਕ ਹੋਇਆ ਹੋਇਆ ਹੈਗਾ, ਮਿਰਰ ਮਿਰਰ ਲੈਸ। ਇਹਦੇ ਉੱਤੇ ਫਿਕਸ ਵਲ ਪਾਉਣੇ ਹੈਗੇ। ਪਹਿਲਾਂ ਤਾਂ ਹੈ ਇਹਦਾ ਪੱਲਾ ਹੈਗਾ, ਇਹਦੇ ਦੋਨੋਂ ਸਾਈਡ ਲੈਸ ਲੱਗੀ ਹੁੰਦੀ ਹੈਗੀ ਜਾਂ ਵਰਕ ਹੁੰਦਾ, ਉਹ ਪੱਲਾ ਹੁੰਦਾ ਹੈਗਾ। ਇਹਨੂੰ ਆਪਾਂ ਤਿੰਨ ਹਿੱਸਿਆਂ 'ਚ ਡਿਵਾਈਡ ਕਰਨਾ ਹੁੰਦਾ ਸਾੜੀ ਨੂੰ। ਇੱਕ ਹਿੱਸਾ ਪੱਲੇ ਵਾਲਾ, ਆਹ ਦੇਖੋ ਇੱਥੇ ਆ ਕੇ ਇਹ ਲੈਸ ਖਤਮ ਹੋ ਗਈ ਤਾਂ ਇਹ ਇੰਨਾ ਪੱਲਾ ਹੈਗਾ। ਜੇ ਨਾ ਲੈਸ ਲੱਗੀ ਹੋਵੇ ਤਾਂ ਆਪਾਂ ਨੇ ਆਈਡੀਆ ਰੱਖਣਾ ਹੁੰਦਾ ਹੈਗਾ, ਅੱਸੀ ਤੋਂ ਨੱਬੇ ਇੰਚ ਦੇ ਵਿੱਚ ਪੱਲਾ ਰੱਖਣਾ ਹੁੰਦਾ ਹੈਗਾ। ਹੁਣ ਆਪਾਂ ਇਹਦੀ ਦੇਖਾਂਗੇ ਵੀ ਇਹ ਕਿੰਨੇ ਇੰਚ ਦਾ ਰੱਖਿਆ ਹੋਇਆ ਹੈਗਾ ਪੱਲਾ। ਤੀਹ ਇੰਚ, ਸੱਠ, ਹਾਂ ਇਹ ਨੱਬੇ ਇੰਚ ਦਾ ਹੀ ਹੈਗਾ। ਜਿਹੜੀ ਪੱਲੇ ਦੀ ਲੰਬਾਈ ਹੁੰਦੀ ਹੈਗੀ ਉਹ ਅੱਸੀ ਤੋਂ ਨੱਬੇ ਇੰਚ ਦੇ ਵਿੱਚ ਹੁੰਦੀ ਹੈਗੀ। ਆਪਾਂ ਜੇ ਥੋੜ੍ਹਾ ਛੋਟਾ ਕੱਦ ਆ ਤਾਂ ਅੱਸੀ ਰੱਖ ਸਕਦੇ ਹਾਂ, ਪਚਾਸੀ ਰੱਖ ਸਕਦੇ ਹਾਂ, ਲੰਬੇ ਕੱਦ ਵਾਲਿਆਂ ਦੀ ਨੱਬੇ ਹੁੰਦੀ ਹੈਗੀ। ਇਸ ਤੋਂ ਬਾਅਦ ਇਹ ਪੱਲੇ ਵਾਲਾ ਹਿੱਸਾ ਹੋ ਗਿਆ। ਇੱਧਰਲੀ ਸਾਈਡ ਆਹ ਜਿਹੜੀ ਪਲੇਨ ਆ, ਇਹ ਕਮਰ ਵਾਲਾ, ਇੱਥੇ ਕਮਰ ਦਾ ਨਿਸ਼ਾਨ ਲੱਗੂਗਾ, ਬੈਲਟ ਅਟੈਚ ਹੋਊਗੀ। ਅਤੇ ਜਿਹੜਾ ਆਹ ਸੈਂਟਰ ਵਾਲਾ ਹਿੱਸਾ ਹੁੰਦਾ ਹੈਗਾ, ਇਹਦੇ ਵਿੱਚ ਵਲ ਪੈਣਗੇ। ਪੱਲੇ ਵਾਲਾ ਹਿੱਸਾ ਤਾਂ ਆਪਾਂ ਦੇਖ ਲਿਆ, ਜੇ ਤਾਂ ਵਰਕ ਹੋਇਆ ਹੋਵੇ ਤਾਂ ਓਨਾ ਹੀ ਪੱਲਾ ਛੱਡਿਆ ਜਾਂਦਾ ਹੁੰਦਾ, ਜੇ ਨਾ ਵਰਕ ਹੋਵੇ, ਪ੍ਰਿੰਟਡ ਹੋਵੇ, ਤਾਂ ਆਪਾਂ ਅੱਸੀ ਤੋਂ ਨੱਬੇ ਇੰਚ ਦੇ ਵਿੱਚ ਛੱਡਣਾ ਹੁੰਦਾ ਹੈਗਾ ਪੱਲਾ। ਇੱਧਰ ਇਹ ਛੱਡਿਆ ਗਿਆ। ਹੁਣ ਆਪਾਂ ਇੱਧਰੋਂ ਕਮਰ ਦਾ ਨਿਸ਼ਾਨ ਲਾਉਣਾ ਗਾ। ਕਮਰ ਇਹਨਾਂ ਦੀ ਹੈਗੀ ਆ ਅਠਾਰਾਂ ਇੰਚ ਤਿਆਰ, ਅਠਾਰਾਂ ਦਾ ਡਬਲ ਹੋਇਆ ਛੱਤੀ, ਆਪਾਂ ਛੱਤੀ ਇੰਚ ਨਿਸ਼ਾਨ ਲਾਉਣਾ। ਚਾਹੇ ਜਿੰਨੀ ਵੀ ਹੈਗੀ ਕਮਰ ਚੌਦਾਂ ਪੰਦਰਾਂ, ਉਹਦਾ ਡਬਲ ਕਰਕੇ ਛੱਤੀ, ਛੱਤੀ ਇੱਥੇ ਆ ਗਿਆ। ਹੁਣ ਦਸ ਇੰਚ ਐਕਸਟਰਾ ਲੈਣਾ, ਦਸ ਇੰਚ ਐਕਸਟਰਾ, ਚਾਹੇ ਤੁਹਾਡੀ ਤੀਹ ਪੰਦਰਾਂ ਕਮਰ ਆ, ਤੀਹ ਪਲੱਸ ਦਸ ਇੰਚ, ਦਸ ਇੰਚ ਐਕਸਟਰਾ ਹਰ ਇੱਕ ਦੇ ਵਿੱਚ ਲੈਣਾ ਹੀ ਲੈਣਾ। ਇੱਥੋਂ ਆਪਾਂ ਨੇ ਵਲ ਪਾਉਣੇ ਸਟਾਰਟ ਕਰਨੇ ਹੈਗੇ। ਆਹ ਮੈਂਨੇ ਕੱਟ ਦਾ ਨਿਸ਼ਾਨ ਲਾਇਆ ਹੋਇਆ, ਇੱਥੋਂ ਆਪਾਂ ਵਲ ਪਾਉਣੇ ਸਟਾਰਟ ਕਰਨੇ ਹੈਗੇ। ਪਹਿਲਾ ਵਲ ਜਿਹੜਾ ਪਊਗਾ ਉਹ ਸੱਤ ਤੋਂ ਅੱਠ ਇੰਚ ਦਾ ਪਾਉਣਾ, ਵੱਡਾ ਵਲ ਹੁੰਦਾ ਉਹ।
ਅੱਠ ਇੰਚ ਦਾ ਨਿਸ਼ਾਨ ਲਾ ਲਿਆ। ਤੇ ਜਿਹੜਾ ਇਹਦਾ ਪਲ ਵਲਾਂ ਦਾ ਮੂੰਹ ਹੁੰਦਾ ਗਾ, ਉਹ ਪੱਲੇ ਦੀ ਸਾਈਡ ਕਰਨਾ ਹੁੰਦਾ ਗਾ, ਜਿੱਧਰ ਨੂੰ ਆਪਣਾ ਪੱਲਾ ਗਾ। ਇੱਥੋਂ ਕੱਟ ਤੋਂ ਚੱਕਿਆ, ਆਹ ਜਿਹੜਾ ਮੇਰਾ ਨਿਸ਼ਾਨ ਲਾਇਆ ਹੋਇਆ ਇੱਥੇ ਤੱਕ ਪਾਉਣਾ। ਜੇ ਤਾਂ ਆਪਣੇ ਕੋਲੇ ਸੂਈ ਹੈ ਤਾਂ ਸੂਈ ਨਾਲ ਪੱਕਾ ਕਰ ਲਓ, ਨਹੀਂ ਇਹਦੇ 'ਤੇ ਮੈਂ ਪਿੰਨ ਲਾਉਂਗੀ। ਇੱਕ ਵਲ ਹੋ ਗਿਆ। ਹੁਣ ਦੂਸਰਾ ਵਲ ਹੈਗਾ ਜਿਹੜਾ ਉਹ ਪੰਜ ਜਾਂ ਛੇ ਇੰਚ ਦਾ ਪਾਉਣਾ ਗਾ, ਉਹ ਆਪਾਂ ਇੱਥੋਂ ਪੰਜ ਇੰਚ ਕੱਪੜਾ। ਬਾਕੀ ਵਲ ਸਾਰੇ ਇੱਕੋ ਜਿਹੇ ਪਾਉਣੇ ਆ, ਪੰਜ ਜਾਂ ਛੇ ਇੰਚ ਦੇ। ਜਿਹੜਾ ਪਹਿਲਾ ਵਲ ਹੁੰਦਾ ਉਹੀ ਵੱਡਾ ਪਾਇਆ ਜਾਂਦਾ ਹੈਗਾ। ਥੋੜ੍ਹੀ ਸੈਟਿੰਗ ਕਰਨੀ ਹੀ ਔਖੀ ਲੱਗਦੀ ਹੈਗੀ, ਇਸ ਤੋਂ ਬਾਅਦ ਇਹ ਬਿਲਕੁਲ ਸਿੰਪਲ ਆ। ਜਿੱਥੇ ਤੱਕ ਆਪਣਾ ਪੱਲੇ ਦਾ ਨਿਸ਼ਾਨ ਲਾਇਆ ਹੋਇਆ ਹੈਗਾ ਉੱਥੇ ਤੱਕ ਵਲ ਪਾਉਣੇ ਆ ਆਪਾਂ ਨੇ। ਆਹ ਦੇਖੋ, ਆਹ ਸਿਰਫ ਇੰਨਾ ਕੁ ਬਚਿਆ ਹੈਗਾ। ਚਾਹੇ ਤਾਂ ਆਪਾਂ ਵਲ ਥੋੜ੍ਹਾ ਜਿਹਾ ਵੱਡਾ ਕਰ ਲਈਏ ਜਾਂ ਇਹਨੂੰ ਵਿੱਚ ਇੱਧਰ ਹੀ ਛੱਡ ਦਿੰਦੇ ਹਾਂ ਆਪਾਂ, ਉਹੀ ਥੋੜ੍ਹਾ ਪੱਲਾ ਵੱਡਾ ਹੋ ਗਿਆ, ਡੇਢ ਕੁ ਇੰਚ ਦਾ ਫਰਕ ਹੈਗਾ। ਆਹ ਦੇਖੋ, ਧਿਆਨ ਨਾਲ ਚੈੱਕ ਕਰੋ, ਬਾਕੀ ਸਾਰੇ ਵਲ ਇੱਕੋ ਜਿਹੇ ਨੇ, ਇੱਕ ਵਲ ਵੱਡਾ।
ਹੁਣ ਮੈਂ ਤੁਹਾਨੂੰ ਮਸ਼ੀਨ 'ਤੇ ਦੱਸਾਂਗੀ ਸਿਲਾਈ ਕਰਕੇ ਕਿ ਇਸ ਦੀ ਕਿਵੇਂ ਬੈਲਟ ਅਟੈਚ ਹੋਵੇਗੀ, ਕਿਵੇਂ ਇਹਨੂੰ ਸਟਿਚਿੰਗ ਕੀਤੀ ਜਾਊਗੀ। ਹੁਣ ਆਹ ਦੇਖੋ, ਮੈਂ ਇਹਦੇ ਜਿਹੜੇ ਆਪਾਂ ਵਲ ਪਾਏ ਸੀਗੇ, ਵਲਾਂ ਦੇ ਉੱਪਰ ਸਿਲਾਈ ਲਾ ਰਹੀ ਹੈਗੀ। ਜਿਹੜੇ ਪਿੰਨ ਲਾਏ ਸੀ ਪਹਿਲਾਂ, ਉਹ ਕੱਢ ਦੇਣੇ ਨੇ ਅਤੇ ਹੁਣ ਇਹਨਾਂ ਨੂੰ ਬਿਲਕੁਲ ਇੱਕੋ ਜਿਹਾ ਕੱਪੜਾ ਕਰਕੇ ਦੇਖੋ, ਹੁਣ ਇੱਥੋਂ ਬਿਲਕੁਲ ਸਿੱਧੀ ਸਿਲਾਈ ਲਾਉਣੀ ਹੈ ਵਲਾਂ ਦੇ ਉੱਪਰ ਪੰਜ ਇੰਚ ਤੱਕ, ਤਾਂ ਕਿ ਜਿਹੜੇ ਆਪਣੇ ਵਲ ਨੇ ਉਹ ਨੀਚੇ ਪ੍ਰੋਪਰ ਸਹੀ ਤਰੀਕੇ ਨਾਲ ਖੜ੍ਹੇ ਰਹਿਣ। ਤੁਸੀਂ ਜਿਸ ਵੀ ਚੀਜ਼ ਦੀ ਵੀਡੀਓ ਦੇਖਣਾ ਚਾਹੁੰਦੇ ਹੋ, ਕਟਿੰਗ, ਸਟਿਚਿੰਗ, ਤੁਸੀਂ ਮੈਨੂੰ ਕਮੈਂਟ ਦੇ ਵਿੱਚ ਦੱਸ ਸਕਦੇ ਹੋ। ਆਪਣੇ ਕੋਲੇ ਫਰਮੇ ਵੀ ਤਿਆਰ ਨੇਗੇ, ਜੇ ਕਿਸੇ ਨੇ ਬਲਾਊਜ ਦੀ ਕਟਿੰਗ ਦਾ, ਪਲਾਜੋ ਕਟਿੰਗ ਦਾ, ਹਰ ਸਾਈਜ਼ ਦਾ, ਤੁਸੀਂ ਮੈਨੂੰ ਡੀ ਐਮ ਕਰੋ, ਤੁਹਾਨੂੰ ਡਿਲੀਵਰ ਕਰ ਦਿੱਤਾ ਜਾਊਗਾ। ਬਲਾਊਜ ਦਾ, ਬਾਂਹ ਦੀ ਕਟਿੰਗ, ਸੂਟ ਕਟਿੰਗ। ਆਹ ਦੇਖੋ, ਬਿਲਕੁਲ ਨੁੱਕਰ ਨੁੱਕ 'ਤੇ ਲਾਉਣੀ ਹੈ ਸਿਲਾਈ। ਇਹ ਸਿਲਾਈ ਆਪਾਂ ਲਾ ਲਈ ਹੈ। ਹੁਣ ਜਿੰਨੀ ਆਪਾਂ ਲੈਂਥ ਰੱਖਣੀ ਹੁੰਦੀ ਹੈਗੀ ਸਾੜੀ ਦੀ, ਕਮਰ ਤੱਕ ਨਿਸ਼ਾਨ ਹੁੰਦਾ ਹੈਗਾ, ਜਿੰਨੀ ਲੈਂਥ ਹੈਗੀ ਉਹ ਲੈਂਥ ਦੇ ਅਕੋਰਡਿੰਗ ਆਪਾਂ ਇੱਥੋਂ ਨੀਚੋਂ ਮਿਣ ਕੇ, ਆਹ ਚੀਜ਼ ਤੋਂ ਮਿਣ ਕੇ ਉੱਪਰ ਇੱਥੋਂ ਨਿਸ਼ਾਨ ਲਾਵਾਂਗੇ। ਜਿਵੇਂ ਇਹਨਾਂ ਦੀ ਲੰਬਾਈ ਹੈਗੀ ਥਰਟੀ ਨਾਈਨ। ਹੁਣ ਆਪਾਂ ਉਹਦੀ ਬੈਲਟ ਤਿਆਰ ਕਰਾਂਗੇ। ਆਹ ਮੈਨੇ ਚਾਰ ਕੁ ਇੰਚ ਚੌੜਾ ਕੱਪੜਾ ਲਿਆ ਹੈਗਾ। ਇਹ ਤੁਸੀਂ ਬਲਾਊਜ ਨਾਲ ਦਾ ਵੀ ਲੈ ਸਕਦੇ ਹੋ ਜਾਂ ਲਾਈਨਿੰਗ ਵਾਲਾ ਪੀਸ ਜਾਂ ਜਿਵੇਂ ਪੇਟੀਕੋਟ ਦਾ ਜਿਹੜਾ ਬਚਿਆ ਹੋਇਆ ਹੈਗਾ ਉਹ ਵੀ ਲੈ ਸਕਦੇ ਹੋ।
ਜਿਵੇਂ ਇਹਨਾਂ ਦੀ ਕਮਰ ਹੈਗੀ ਸੀ ਅਠਾਰਾਂ ਇੰਚ, ਜਿੰਨੀ ਆਪਣੀ ਕਮਰ ਹੁੰਦੀ ਹੈਗੀ ਉਹਨੇ ਦੋ ਪੀਸ ਕੱਟ ਲੈਣੇ ਹੈਗੇ। ਇਹ ਤੁਸੀਂ ਡੇਢ ਇੰਚ ਚੌੜੀ ਵੀ ਲੈ ਸਕਦੇ ਹੋ, ਦੋ ਇੰਚ ਚੌੜੀ ਵੀ ਲੈ ਸਕਦੇ ਹੋ। ਮੈਂ ਡੇਢ ਇੰਚ ਚੌੜੀ ਲਈ ਹੈਗੀ, ਅਠਾਰਾਂ ਇੰਚ। ਨੂੰ ਸੈਂਟਰ 'ਚ ਇੱਦਾਂ ਕੱਟ ਲੈਣਾ। ਪੰਜ ਇੰਚ ਆਪਾਂ ਲਾਸਟਿਕ ਦਾ ਪੀਸ ਲਵਾਂਗੇ।
Incoming voice call from plus nine one one five seven.
ਆਹ ਦੇਖੋ ਜੀ, ਮੈंने ਅਟੈਚ ਕਰ ਲਿਆ। ਇੱਧਰਲੀ ਸਾਈਡ ਵੀ ਬੁਕਰਮ ਆ, ਇੱਧਰਲੀ ਸਾਈਡ ਵੀ ਬੁਕਰਮ ਆ। ਜਿਹੜਾ ਲਾਸਟਿਕ ਦਾ ਪੀਸ ਸੀ ਉਹਨੂੰ ਸੈਂਟਰ ਦੇ ਵਿੱਚ ਅਟੈਚ ਕਰ ਲਿਆ। ਹੁਣ ਇਹਨੂੰ ਆਪਾਂ ਕੱਪੜੇ ਦੇ ਉੱਪਰ ਜੜਨਾ ਗਾ। ਇਹ ਦੇਖੋ, ਇਸ ਤਰ੍ਹਾਂ ਰੱਖ ਕੇ ਬਿਲਕੁਲ ਬੁਕਰਮ ਦੇ ਨਾਲ ਨਾਲ ਸਿਲਾਈ ਲਾਉਣੀ ਆ। ਜੇ ਤੁਸੀਂ ਵੀ ਇਸ ਤਰ੍ਹਾਂ ਦੀ ਕੋਈ ਸਾੜੀ ਤਿਆਰ ਕਰਵਾਉਣਾ ਚਾਹੁੰਦੇ ਹੋਗੇ, ਕੋਈ ਬੈਲਟ ਵਗੈਰਾ ਲਗਵਾਉਣਾ ਚਾਹੁੰਦੇ ਹੋ ਜਾਂ ਬਲਾਊਜ਼ ਤਿਆਰ ਕਰਵਾਉਣਾ ਚਾਹੁੰਦੇ ਹੋ, ਤਾਂ ਮੈਨੂੰ ਜ਼ਰੂਰ ਆ ਕੇ Taj_boutique 'ਤੇ ਮਿਲੋ ਜਾਂ ਮੈਨੂੰ ਡੀ ਐਮ ਕਰੋ। ਅਸੀਂ ਤੁਹਾਨੂੰ ਬਲਾਊਜ਼ ਦੀ ਲੁੱਕ ਵੀ ਦਿਖਾਵਾਂਗੇ। ਹੁਣ ਆਹ ਦੇਖੋ, ਇੱਥੇ ਬੁਕਰਮ ਤੱਕ ਬਿਲਕੁਲ ਐਂ ਲਾਉਣੀ ਆ ਸਿਲਾਈ। ਜਿੱਥੇ ਆਪਣੀ ਇਲਾਸਟਿਕ ਆ ਗਈ ਉੱਥੋਂ ਆਪਾਂ ਖਿੱਚਣੀ ਆ। ਇਲਾਸਟਿਕ ਖਿੱਚਣੀ ਆ, ਕੱਪੜਾ ਨਹੀਂ ਖਿੱਚਣਾ ਹੈਗਾ ਬਿਲਕੁਲ ਵੀ। ਇਲਾ ਧਿਆਨ ਰਹੇ ਵੀ ਇਲਾਸਟਿਕ ਦੇ ਉੱਪਰ ਨਾ ਸਿਲਾਈ ਲੱਗੇ, ਇਲਾਸਟਿਕ ਦੇ ਨਾਲ ਨਾਲ ਲੱਗਣੀ ਚਾਹੀਦੀ ਹੈ ਆਪਣੀ ਸਿਲਾਈ।
ਜੇ ਤੁਸੀਂ ਨੇ ਔਨਲਾਈਨ ਸਟਿਚਿੰਗ ਸਿੱਖਣੀ ਆ ਤਾਂ ਤੁਸੀਂ ਉਹ ਵੀ ਮੇਰੇ ਨਾਲ ਗੱਲ ਕਰ ਸਕਦੇ ਹੋ, ਆਪਾਂ ਔਨਲਾਈਨ ਵੀ ਸਿਲਾਈ ਸਿਖਾਵਾਂਗੇ। ਜੇ ਤੁਸੀਂ ਆਫਲਾਈਨ ਸਿੱਖਣਾ ਚਾਹੁੰਦੇ ਹੋ ਤਾਂ ਵੀ ਦਾ ਗੱਲ ਕਰ ਸਕਦੇ ਹੋ। ਹੁਣ ਆ ਦੇਖੋ, ਇੱਥੇ ਫੇਰ ਬੁਕਰਮ ਆ ਗਈ। ਬੁਕਰਮ ਤੇ ਫੇਰ ਉਸੇ ਤਰ੍ਹਾਂ ਸਿਲਾਈ ਲਾਉਣੀ ਹੈ। ਇੱਥੇ ਸਾਨੂੰ ਹਰ ਤਰ੍ਹਾਂ ਦੀ ਸਿਲਾਈ ਸਿਖਾਈ ਜਾਊਗੀ, ਲਹਿੰਗੇ, ਬਲਾਊਜ਼, ਸਾੜੀ ਤਿਆਰ ਕਰਨੀ, ਪੰਜਾਬੀ ਸੂਟ, ਜਿਸ ਤਰ੍ਹਾਂ ਦਾ ਵੀ ਚੱਲ ਰਿਹਾ, ਔਰ ਬਹੁਤ ਹੀ ਘੱਟ ਫੀਸ ਦੇ ਵਿੱਚ। ਆ ਦੇਖੋ, ਆ ਦੇਖੋ, ਇਹ ਇਸ ਤਰ੍ਹਾਂ ਹੋ ਜਾਂਦਾ। ਜਿੱਥੇ ਆਪਾਂ ਇਲਾਸਟਿਕ ਪਾਈ ਆ, ਉੱਥੋਂ ਆਪਾਂ ਖਿੱਚ ਕੇ ਲਾਉਣੀ ਆ। ਬਾਕੀ ਜਗ੍ਹਾ ਆਪਣੀ ਪਲੇਨ ਹੈਗੀ ਜਿੱਥੇ ਬੁਕਰਮ ਹੈਗੀ। ਹੁਣ ਇਹਨੂੰ ਆਪਾਂ ਸਾੜੀ ਉੱਪਰ ਅਟੈਚ ਕਿਵੇਂ ਕਰਨਾ, ਉਹ ਦੇਖਦੇ ਆ। ਆ ਦੇਖੋ, ਮੈਨੇ ਜਿਵੇਂ ਸਾੜੀ ਦੀ ਲੰਬਾਈ ਰੱਖਣੀ ਆ ਉਨਤਾਲੀ ਇੰਚ, ਮੈਂ ਨੀਚੇ ਤੋਂ ਮਿਣ ਕੇ ਉਨਤਾਲੀ ਇੰਚ ਦਾ ਨਿਸ਼ਾਨ ਲਾ ਲਿਆ। ਹੁਣ ਇੱਥੋਂ ਆਪਾਂ ਇਸ ਤਰ੍ਹਾਂ ਰੱਖਾਂਗੇ ਬੈਲਟ, ਬੁਕਰਮ ਦੇ ਬਿਲਕੁਲ ਨਾਲ ਨਾਲ ਸਿਲਾਈ ਲਾਉਣੀ ਆ। ਜਿਹੜੇ ਵਲ ਨੇ, ਇਹਨਾਂ ਨੂੰ ਪ੍ਰੋਪਰ ਉਸੇ ਤਰੀਕੇ ਨਾਲ ਹੀ ਸੈੱਟ ਕਰਨਾ ਅੰਦਰਲੀ ਸਾਈਡ, ਕੋਈ ਵਲ ਆਪਣਾ ਵਿੱਚ ਇਕੱਠਾ ਨਾ ਹੋ ਜੇ। ਮੈंने ਪਹਿਲਾਂ ਨਿਸ਼ਾਨ ਲਾਇਆ ਹੋਇਆ ਸਾਰਾ। ਆ ਦੇਖੋ, ਐਵੇਂ ਉਨਤਾਲੀ ਇੰਚ।
ਜਿੱਥੇ ਤੱਕ ਆਪਣੀ ਬੁਕਰਮ ਉੱਥੇ ਬਿਲਕੁਲ ਨਾਲ ਨਾਲ ਲਾਵਾਂਗੇ। ਇਸ ਤੋਂ ਬਾਅਦ ਆਪਣੀ ਇਲਾਸਟਿਕ ਆ ਗਈ, ਤਾਂ ਇੱਥੋਂ ਉਵੇਂ ਖਿੱਚ ਕੇ ਨਹੀਂ ਸਿਲਾਈ ਲਾਉਣੀ ਆ, ਪਰ ਧਿਆਨ ਰਹੇ ਵੀ ਇਲਾਸਟਿਕ ਦੇ ਉੱਪਰ ਨਾ ਆਪਣੀ ਸਿਲਾਈ ਜਾਵੇ। ਹੁਣ ਨਾ ਆਪਾਂ ਇਹਦੇ ਉੱਪਰ ਆਹ ਹੁੱਕ ਅਟੈਚ ਕਰਾਂਗੇ, ਪੈਂਟਾਂ ਵਾਲੀਆਂ ਹੁੱਕਾਂ। ਇਹ ਪਹਿਲਾਂ ਆਹ ਚੀਜ਼ ਤੇ ਅਟੈਚ ਕਰਾਂਗੇ ਜਿੱਥੇ ਆਪਾਂ ਵਲ ਪਾਏ ਸੀਗੇ। ਇਸ ਤੋਂ ਬਾਅਦ ਇਹਨੂੰ ਆਪਾਂ ਇੱਦਾਂ ਫੋਲਡ ਕਰਕੇ ਫਿਰ ਸਿਲਾਈ ਲਾਵਾਂਗੇ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਪਲੀਜ਼ ਮੈਨੂੰ ਕਮੈਂਟ ਜ਼ਰੂਰ ਕਰੋ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ। ਧੰਨਵਾਦ।